ਤੁਹਾਨੂੰ ਪੰਜਾਬ ਦਾ ਉਹ ਪਿੰਡ ਦਿਖਾਉਣਾ ਜਿਹਦੀ LIBRARY ਇੰਨੀ ਸੋਹਣੀ ਹੈ ਕਿ ਮੈਂ ਕਹਿਣਾ ਪੰਜਾਬ ਯੂਨੀਵਰਸਿਟੀ ਦੀਆਂ ਲਾਇਬ੍ਰੇਰੀਆਂ ਵੀ ਇਹਦੀ ਰੀਸ ਨਹੀਂ ਕਰਦੀਆਂ। ਬਣੀ ਕਿਹੋ ਜਿਹੀ ਜਗ੍ਹਾ ਤੇ, ਉਹ ਦਿਖਾ ਦਿਆਂ ਪਹਿਲਾਂ ਤੁਹਾਨੂੰ। ਆਸੇ-ਪਾਸੇ ਨਾ ਚਿੜੀਆਂ ਦੀਆਂ ਆਵਾਜ਼ਾਂ ਸੁਣ ਸਕਦੇ ਹੋ ਜੇਕਰ ਮੈਂ ਨਾ ਬੋਲਾਂ, ਠੀਕ ਆ। ਨੇਚਰ ਦੇ ਵਿੱਚ ਹੈ। ਉਸ ਤੋਂ ਬਿਨਾ ਸਾਰਾ ਸਾਰਾ ਡੈਕੋਰੇਟ ਆ, ਨਾਲ ਜਿਹੜਾ ਹੈਗਾ ਓਪਨ gym ਹੈ, ਠੀਕ ਹੈ। ਤੇ ਬਾਈ ਵਰਗਿਆਂ ਨੇ ਖਜੂਰਾਂ ਵੀ ਜਿਹੜੀਆਂ ਹੈਗੀਆਂ ਕਹਿੰਦੇ ਵੀ ਯੂਪੀ ਤੋਂ ਲਿਆ ਕੇ ਲਾਈਆਂ, ਤੇ ਇੱਥੋਂ ਤੱਕ ਕਿ ਖਜੂਰਾਂ ਨੂੰ ਬਹੁਤ ਥਾਂ ਤੇ ਫਲ ਵੀ ਲੱਗਿਆ ਹੋਇਆ। ਅੰਦਰੋਂ LIBRARY ਦਿਖਾਉਣਾ ਖਾਸ ਕਰਕੇ ਉਹਨਾਂ ਵਾਸਤੇ ਜਿਹੜੇ ਪੰਜਾਬ ਵਾਸਤੇ ਕੁਝ ਕਰਨਾ ਚਾਹੁੰਦੇ, ਜਿਨ੍ਹਾਂ ਨੇ ਇਕੱਲੀਆਂ ਗੱਲਾਂ ਹੀ ਕਰਨੀਆਂ ਉਹਨਾਂ ਵਾਸਤੇ ਤਾਂ ਕੁਝ ਵੀ ਨਹੀਂ। ਸੋ ਇਹ ਬਾਈ ਮਿੰਟੂ ਸਰਪੰਚ ਨੇ, ਵੈਸੇ ਤੁਸੀਂ ਜਾਣਦੇ ਹੋਵੋਗੇ ਇਹਨਾਂ ਨੂੰ ਸਾਰੇ ਜਾਣੇ। ਇਹਨਾਂ ਨੇ ਉਪਰਾਲੇ ਨਾਲ ਬਹੁਤ ਸੋਹਣਾ ਪਿੰਡ ਬਣਾਇਆ, ਪਰ ਸਾਰੇ ਪਿੰਡ ਨਾਲੋਂ ਸੋਹਣਾ ਮੈਨੂੰ ਇਹ ਲੱਗਿਆ ਵੀ ਇਹਨਾਂ ਦੀ LIBRARY ਇਹਨਾਂ ਨੇ ਖੁਦ ਡਿਜ਼ਾਈਨ ਕੀਤੀ ਆ, ਠੀਕ ਹੈ। ਤੇ ਨਾਲ ਹੀ ਆਪਾਂ ਕਹੀਏ ਰੀਡਿੰਗ ਰੂਮ ਵੀ ਹੈ, LIBRARY ਵੀ ਹੈ, ਸਾਰੀ ਫੁੱਲੀ ਏਸੀ ਹੈ, ਠੀਕ ਹੈ। ਤੇ ਇਦਾਂ ਦੇ ਜੇਕਰ ਆਪਾਂ ਗੱਲ ਕਰੀਏ ਸਰਪੰਚ ਹੋਣ, ਪਿੰਡਾਂ ਦੇ ਲੋਕ ਸਹਿਯੋਗ ਕਰਨ, ਇਦਾਂ ਦੀਆਂ ਲਾਇਬ੍ਰੇਰੀਆਂ ਹੋਣ, ਸਾਡੇ ਬੱਚਿਆਂ ਨੂੰ ਜੇ ਆਪਾਂ